ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਅੱਜ ਦਾ ਵਲੌਗ ਬਹੁਤ ਚੰਗੀ ਅਪਡੇਟ ਦੇ ਨਾਲ ਸ਼ੁਰੂ ਕਰਾਂਗੇ। ਕੈਨੇਡਾ ਦੇ ਵਿੱਚ ਭਾਵੇਂ ਸੱਤਾ ਤਬਦੀਲੀ ਨਹੀਂ ਹੋਈ, ਪਰ ਸੇਮ ਪਾਰਟੀ ਦਾ ਦੂਜਾ ਪ੍ਰਧਾਨ ਮੰਤਰੀ ਬਣਿਆ ਹੈ। ਚੌਵੇਂ ਪ੍ਰਧਾਨ ਮੰਤਰੀ ਬਣੇ ਨੇ ਮਾਰਕ ਕਾਰਨੀ ਤੇ ਉਸ ਤੋਂ ਬਾਅਦ ਇੱਕ ਵੱਡਾ ਐਲਾਨ ਕੈਨੇਡਾ ਦੇ ਵੱਲੋਂ ਹੋਇਆ ਹੈ। ਹਾਲਾਂਕਿ ਇਹ ਐਲਾਨ ਜਿਹੜਾ ਉਹ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਹੋਇਆ ਹੈ, ਸੋ ਇਹ ਨਹੀਂ ਕਿਹਾ ਜਾ ਸਕਦਾ ਕਿ ਮਾਰਕ ਕਾਰਨੀ ਨੇ ਇਹ ਐਲਾਨ ਕੀਤਾ ਹੈ, ਪਰ ਇਹ ਐਲਾਨ ਜਿਹੜਾ ਉਹ ਜੇਕਰ Immigration ਦੇ ਪੱਖ ਤੋਂ ਦੇਖਿਆ ਜਾਵੇ ਤੇ ਇੱਕ ਪੋਜ਼ਿਟਿਵ ਅਪਡੇਟ ਹੈਗਾ ਹੈ। ਦਰਅਸਲ ਕੈਨੇਡਾ ਹੁਣ ਮਾਪਿਆਂ ਵਾਸਤੇ ਤੇ ਦਾਦਾ ਦਾਦੀ ਵਾਸਤੇ ਜੋ ਇੱਕ ਪ੍ਰੋਗਰਾਮ ਚਲਾਉਂਦਾ ਹੈ ਸੁਪਰ Visa ਦਾ, ਉਸ ਨੂੰ ਲੈ ਕੇ ਬਹੁਤ ਵੱਡੀ ਅਪਡੇਟ ਹੈ। ਦੋ ਹਜ਼ਾਰ ਪੱਚੀ ਦੇ ਵਿੱਚ Immigration ਪਲਾਨ ਦੇ ਵਿੱਚ ਖਾਸ ਕਰਕੇ ਸੁਪਰ Visa ਦਾ ਕੀ ਰੋਲ ਹੋਵੇਗਾ, ਉਸ ਬਾਰੇ ਡਿਸਕਸ਼ਨ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਦੇ ਵਿੱਚ ਭਾਵੇਂ ਸੱਤਾ ਤਬਦੀਲੀ ਹੁਣ ਤੱਕ ਨਹੀਂ ਹੋਈ, ਪਰ ਸੇਮ ਪਾਰਟੀ ਯਾਨੀ ਲਿਬਰਲ ਦਾ ਹੀ ਦੂਜਾ ਪ੍ਰਧਾਨ ਮੰਤਰੀ ਬਣਿਆ ਹੈ ਮਾਰਕ ਕਾਰਨੀ, ਤੇ ਕਈ ਚੈਨਲ ਜਾਂ ਕਹਿ ਸਕਦੇ ਕਈ ਪਲੇਟਫਾਰਮ ਇਸ ਨਵੀਂ ਅਪਡੇਟ ਨੂੰ ਮਾਰਕ ਕਾਰਨੀ ਨਾਲ ਜੋੜ ਕੇ ਦੇਖ ਰਹੇ ਨੇ। ਪਰ ਫਿਲਹਾਲ ਜਿਹੜੀ ਇਹ ਅਪਡੇਟ ਹੈ Immigration ਦੀ, ਉਹ ਉਹਨਾਂ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਸਹੁੰ ਚੁੱਕਣ ਤੋਂ ਪਹਿਲਾਂ ਆਈ ਹੈ। ਸੋ ਇਹ ਨਹੀਂ ਕਿਹਾ ਜਾ ਸਕਦਾ ਕਿ ਉਸ ਪ੍ਰਧਾਨ ਮੰਤਰੀ ਦੇ ਵੱਲੋਂ ਇਹ ਐਲਾਨ ਕੀਤਾ ਗਿਆ, ਪਰ ਜੋ ਇਹ ਐਲਾਨ ਕੀਤਾ ਗਿਆ ਹੈ ਉਹ Immigration ਦੇ ਪੱਖ ਤੋਂ ਬਹੁਤ ਪੋਜ਼ਿਟਿਵ ਹੈ। ਪੋਜ਼ਿਟਿਵ ਇਸ ਕਰਕੇ ਹੈ ਕਿ ਜਿਹੜੇ ਵੀ ਕੈਨੇਡਾ ਦੇ ਵਿੱਚ ਜਿਨ੍ਹਾਂ ਦੇ ਵੀ ਬੱਚੇ ਪੀਆਰ ਨੇ, ਉਹਨਾਂ ਦੇ ਮਾਪਿਓ ਹੋਣ ਜਾਂ ਉਹਨਾਂ ਦੇ ਦਾਦਾ ਦਾਦੀ ਹੋਣ, ਉਹਨਾਂ ਵਾਸਤੇ ਉਹ ਬੱਚੇ ਜਿਹੜੇ ਆ ਉਹ ਸਪਾਂਸਰਸ਼ਿਪ ਕਰ ਸਕਦੇ ਨੇ, ਤੇ ਮਾਪਿਓ ਦੀ ਸਪਾਂਸਰਸ਼ਿਪ ਦੇ ਲਈ ਉਹਨਾਂ ਦਾ ਕੁਝ ਛੋਟਾ ਜਿਹਾ ਐਲੀਜੀਬਿਲਿਟੀ ਕ੍ਰਾਈਟੇਰੀਆ ਹੁੰਦਾ ਹੈ। ਜੇਕਰ ਉਹ ਮੀਟ ਕਰਦੇ ਨੇ ਤਾਂ ਉਹ ਆਪਣੇ ਮਾਪਿਓ ਨੂੰ ਪੰਜ ਸਾਲ ਤੱਕ ਕੰਟੀਨਿਊਸਲੀ ਸਟੇ ਕਰਾ ਸਕਦੇ ਨੇ ਕੈਨੇਡਾ ਦੇ ਵਿੱਚ, ਤੇ ਉਹਨਾਂ ਦੇ ਮਾਪਿਓ ਕੈਨੇਡਾ ਦੇ ਵਿੱਚ ਪੰਜ ਸਾਲ ਤੱਕ ਸਟੇ ਕਰ ਸਕਦੇ ਨੇ, ਕਿਉਂਕਿ ਜਿਹੜਾ Visitor Visa ਹੁੰਦਾ ਹੈ, ਭਾਵੇਂ ਉਹਦੀ ਵੈਲਿਡਿਟੀ ਦਸ ਸਾਲ ਦੀ ਹੁੰਦੀ, ਮਲਟੀਪਲ ਐਂਟਰੀ Visa ਹੁੰਦਾ ਹੈ, Passport the and validity ਤੱਕ ਦਾ Visa ਹੁੰਦਾ ਹੈ, ਪਰ ਉਹਦੇ ਵਿੱਚ ਤੁਸੀਂ ਕਈ ਟਰਮਸ ਕੰਡੀਸ਼ਨਸ ਅਜਿਹੀਆਂ ਹੁੰਦੀਆਂ ਨੇ ਜੋ ਸ਼ਾਇਦ ਸੁਪਰ Visa ਦੇ ਵਿੱਚ ਬਹੁਤ ਫਲੈਕਸੀਬਲ ਹੋ ਜਾਂਦੀਆਂ ਨੇ ਤੁਹਾਡੇ ਲਈ। ਜਿਹੜਾ Visitor Visa ਹੁੰਦਾ ਉਹ ਤੇ ਸਿਰਫ ਤੁਸੀਂ ਛੇ ਮਹੀਨੇ ਹੀ ਰਹਿ ਸਕਦੇ ਹੋ ਕੈਨੇਡਾ ਦੇ ਵਿੱਚ, ਪਰ ਇਹਦੇ ਵਿੱਚ ਤੁਸੀਂ ਲੌਂਗ ਟਾਈਮ ਸਟੇ ਕਰ ਸਕਦੇ ਹੋ, ਨਹੀਂ ਪੰਜ ਸਾਲ ਤੱਕ ਬੱਚਾ ਆਪਣੇ ਮਾਪਿਓ ਜਾਂ ਦਾਦਾ ਦਾਦੀ ਨੂੰ ਆਪਣੇ ਕੋਲ ਕੈਨੇਡਾ ਦੇ ਵਿੱਚ ਰੱਖ ਸਕਦਾ ਹੈ। ਹੁਣ ਇੱਕ ਨੰਬਰ ਜਾਰੀ ਕੀਤਾ ਗਿਆ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਦਸ ਹਜ਼ਾਰ ਸਪਾਂਸਰਸ਼ਿਪ ਦੀਆਂ ਇਹ ਐਪਲੀਕੇਸ਼ਨਸ ਜਿਹੜੀਆਂ ਨੇ ਉਹ ਕੈਨੇਡਾ ਅਪਰੂਵ ਕਰੇਗਾ ਦੋ ਹਜ਼ਾਰ ਪੱਚੀ ਦੇ ਵਿੱਚ, ਯਾਨੀ ਦੋ ਹਜ਼ਾਰ ਪੱਚੀ ਦੇ ਵਿੱਚ ਦਸ ਹਜ਼ਾਰ ਸੁਪਰ ਵੀਜ਼ੇ ਜਿਹੜੇ ਆ ਉਹ ਗ੍ਰਾਂਟ ਕੀਤੇ ਜਾਣਗੇ।
ਹੁਣ ਜਦੋਂ ਸੁਪਰ Visa ਦੀ ਗੱਲ ਕਰ ਰਹੇ ਹਾਂ ਤਾਂ ਉਹਦਾ ਛੋਟਾ ਜਿਹਾ ਜਿਹੜਾ ਐਲੀਜੀਬਿਲਿਟੀ ਕ੍ਰਾਈਟੇਰੀਆ, ਉਹ ਤੁਹਾਡੇ ਨਾਲ ਡਿਸਕਸ ਕਰਨਾ ਬਹੁਤ ਜ਼ਰੂਰੀ ਹੈ। ਉਹਦੇ ਵਿੱਚ ਸਭ ਤੋਂ ਜਿਹੜਾ ਮੇਨ ਪੁਆਇੰਟ ਹੈ, ਉਹ ਇਹ ਹੁੰਦਾ ਹੈ ਕਿ ਤੁਹਾਡਾ ਬੱਚਾ ਜਿਹੜਾ ਉਹ ਕੈਨੇਡਾ ਦੇ ਵਿੱਚ ਪੀਆਰ ਹੋਣਾ ਚਾਹੀਦਾ ਹੈ। ਯਾਨੀ ਕਿ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਹੋ ਤਾਂ ਹੀ ਤੁਸੀਂ ਸੁਪਰ ਵੀਜ਼ੇ ਦੇ ਲਈ ਆਪਣੇ ਮਾਪਿਓ ਦੀ ਜਾਂ ਦਾਦਾ ਦਾਦੀ ਦੀ ਅਰਜ਼ੀ ਪਾ ਸਕਦੇ ਹੋ, ਅਦਰਵਾਈਜ਼ ਨਹੀਂ ਪਾ ਸਕਦੇ। ਉਸ ਤੋਂ ਇਲਾਵਾ ਜਿਹੜਾ ਐਲੀਜੀਬਿਲਿਟੀ ਕ੍ਰਾਈਟੇਰੀਆ ਦੇ ਵਿੱਚ ਦੂਜਾ ਪੁਆਇੰਟ ਹੁੰਦਾ ਹੈ, ਉਹ ਹੁੰਦਾ ਹੈ ਕਿ ਭਈ ਤੁਹਾਡੀ ਇਨਕਮ। ਸੋ ਤੁਹਾਡੀ ਜਿਹੜੀ ਇਨਕਮ ਹੈ, ਜੇਕਰ ਤੁਸੀਂ ਇੱਕ ਮੈਂਬਰ ਵਾਸਤੇ ਗੱਲ ਕਰੋ ਤਾਂ ਉਨੱਤੀ ਹਜ਼ਾਰ ਤਿੰਨ ਸੌ ਅੱਸੀ, ਦੋ ਮੈਂਬਰਾਂ ਵਾਸਤੇ ਛੱਤੀ ਹਜ਼ਾਰ ਪੰਜ ਸੌ ਛਿਹੱਤਰ, ਤਿੰਨ ਮੈਂਬਰਾਂ ਵਾਸਤੇ ਚੁਤਾਲੀ ਹਜ਼ਾਰ ਨੌਂ ਸੌ ਛਿਆਹਠ, ਚਾਰ ਮੈਂਬਰ ਵਾਸਤੇ ਚੁਤਾਲੀ ਹਜ਼ਾਰ ਪੰਜ ਸੌ ਚੁਰਾਨਵੇਂ ਤੇ ਪੰਜ ਮੈਂਬਰ ਵਾਸਤੇ ਇਕਸੱਠ ਹਜ਼ਾਰ ਨੌਂ ਸੌ ਵੀਹ ਤੇ ਛੇ ਮੈਂਬਰਾਂ ਵਾਸਤੇ ਉਣਹੱਤਰ ਹਜ਼ਾਰ ਅੱਠ ਸੌ ਚੌਂਤੀ ਤੇ ਸੱਤ ਮੈਂਬਰਾਂ ਵਾਸਤੇ ਸਤੱਤਰ ਹਜ਼ਾਰ ਸੱਤ ਸੌ ਪੰਜਾਹ, ਯਾਨੀ ਸਤੱਤਰ ਹਜ਼ਾਰ ਸੱਤ ਸੌ ਪੰਜਾਹ। ਤੇ ਜੇ ਸੱਤ ਤੋਂ ਜ਼ਿਆਦਾ ਫੈਮਿਲੀ ਮੈਂਬਰ ਹੋ ਸਕਦੇ ਨੇ ਤਾਂ ਪਰ ਫੈਮਿਲੀ ਮੈਂਬਰ ਦੇ ਹਿਸਾਬ ਦੇ ਨਾਲ ਸੱਤ ਹਜ਼ਾਰ ਨੌਂ ਸੌ ਸੋਲਾਂ ਡਾਲਰ ਜਿਹੜੇ ਕੈਡ ਜਿਹੜੇ ਉਹ ਹੋਰ ਤੁਸੀਂ ਇਨਕਲੂਡ ਕਰ ਸਕਦੇ ਹੋ। ਇਹ ਅਮਾਉਂਟ ਜਿਹੜਾ ਉਹ ਕੈਡ ਦੇ ਵਿੱਚ ਹੈ ਤੇ ਇਹ ਜੂਨ ਤਿੰਨ ਦੋ ਹਜ਼ਾਰ ਚੌਵੀ ਦਾ ਅਪਡੇਟਡ ਲਿਸਟ ਜਿਹੜੀ ਹੈ ਉਹ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਸਕਰੀਨ ਤੇ ਵੀ ਤੁਸੀਂ ਦੇਖੀ। ਸੋ ਇਹ ਤੁਹਾਡਾ ਲਿਕੋ ਦੇ ਹਿਸਾਬ ਦੇ ਨਾਲ ਜਿਹੜਾ ਅਰਨਿੰਗ ਅਮਾਉਂਟ ਹੈ ਉਹ ਘੱਟੋ ਘੱਟ ਹੋਣਾ ਚਾਹੀਦਾ ਹੈ। ਤੇ ਉਸ ਤੋਂ ਇਲਾਵਾ ਇੱਕ ਇਹਦੇ ਵਿੱਚ ਛੋਟੀ ਜਿਹੀ ਗੱਲ ਹੋਰ ਹੁੰਦੀ ਹੈ ਕਿ ਭਈ ਤੁਸੀਂ ਆਪਣੇ ਜਿਹਨੂੰ ਵੀ ਸਪਾਂਸਰ ਕਰ ਰਹੇ ਹੋ, ਮਾਂ ਪਿਓ ਨੂੰ ਜਾਂ ਦਾਦਾ ਦਾਦੀ ਨੂੰ, ਉਹਨਾਂ ਵਾਸਤੇ ਤੁਹਾਨੂੰ ਇੱਕ ਹੈਲਥ ਇੰਸ਼ੋਰੈਂਸ ਬਾਏ ਕਰਨਾ ਹੁੰਦਾ ਹੈ। ਤੇ ਉਹ ਜਿਹੜਾ ਹੈਲਥ ਇੰਸ਼ੋਰੈਂਸ ਹੈ, ਉਹ ਨਵੀਂ ਵੀ ਅਪਡੇਟ ਆਈ ਸੀ ਪਿੱਛੇ ਜੇ, ਤੁਸੀਂ ਸੁਣੀ ਹੋਣੀ ਹੈ, ਮੈਂ ਵੀ ਵੀਡੀਓ ਦੇ ਉੱਤੇ ਬਣਾਈ ਸੀ, ਉਹਦਾ ਵੀ ਲਿੰਕ ਮੈਂ ਪਾ ਦਾਂਗਾ, ਉਹ ਜਾ ਕੇ ਤੁਸੀਂ ਚੈੱਕ ਆਊਟ ਕਰ ਸਕਦੇ ਹੋ, ਜਿਹਦੇ ਵਿੱਚ ਸਿਰਫ ਆਪਾਂ ਹੈਲਥ ਦੇ ਉੱਤੇ ਗੱਲ ਕੀਤੀ ਸੀਗੀ। ਪਰ ਇੱਥੇ ਮੈਂ ਤੁਹਾਨੂੰ ਮੋਟਾ-ਮੋਟੀ ਉਹਦੇ ਬਾਰੇ ਵੀ ਸਮਝਾ ਦਿੰਦਾ ਹੈ ਕਿ ਮਿਨੀਮਮ ਇੱਕ ਸਾਲ ਦਾ ਜਿਹੜਾ ਉਹ ਤੁਹਾਡਾ ਡੇਟ ਆਫ ਐਂਟਰੀ ਦੇ ਟਾਈਮ, ਜਦੋਂ ਤੁਸੀਂ ਏਅਰਪੋਰਟ ਤੇ ਲੈਂਡ ਕਰਨਾ, ਉਸ ਟਾਈਮ ਤੁਹਾਡਾ ਇੱਕ ਸਾਲ ਦਾ ਇੰਸ਼ੋਰੈਂਸ ਘੱਟੋ ਘੱਟ ਪਿਆ ਹੋਵੇ ਜਦੋਂ ਤੁਹਾਡੇ ਮਾਪਿਓ ਨੇ ਉੱਥੇ ਐਂਟਰੀ ਕਰਨੀ ਸੁਪਰ Visa ਤੇ। ਉਹ ਜਿਹੜਾ ਹੈ ਉਹ ਜਾਂ ਤਾਂ ਫੁੱਲ ਪੇਡ ਹੋਣਾ ਚਾਹੀਦਾ ਜਾਂ ਇੰਸਟਾਲਮੈਂਟਸ ਦੇ ਥਰੂ ਡਿਪੋਜ਼ਿਟ ਹੋਇਆ ਹੋਣਾ ਚਾਹੀਦਾ ਤੇ ਉਹਦੀ ਪ੍ਰੋਪਰ ਤੁਹਾਡੇ ਕੋਲ ਰਿਸਿਪਟਸ ਜਿਹੜੀਆਂ ਨੇ ਉਹ ਹੋਣੀਆਂ ਚਾਹੀਦੀਆਂ ਨੇ। ਤੇ ਜਿਹੜਾ ਹੈਲਥ ਕਵਰ ਹੈ, ਉਹਦੇ ਵਿੱਚ ਹਸਪੀਟਲਾਈਜੇਸ਼ਨ ਦਾ ਹੋਣਾ ਚਾਹੀਦਾ ਹੈ ਤੇ ਰਿਪਾਰਟੇਸ਼ਨ ਦਾ ਹੋਣਾ ਚਾਹੀਦਾ ਹੈ ਪ੍ਰੋਪਰ। ਉਸ ਤੋਂ ਇਲਾਵਾ ਘੱਟੋ ਘੱਟ ਜਿਹੜੀ ਹੈ ਇੱਕ ਲੱਖ ਡਾਲਰ ਦਾ ਕਵਰੇਜ ਜਿਹੜਾ ਤੁਹਾਡਾ ਹੋਣਾ ਲਾਜ਼ਮੀ ਹੈ। ਐਦੋਂ ਘੱਟ ਕਵਰੇਜ ਜਿਹੜਾ ਹੈ ਉਹ ਤੁਹਾਡਾ ਸੁਪਰ Visa ਦੇ ਕੇਸ ਦੇ ਵਿੱਚ ਨਹੀਂ ਹੋਣਾ ਚਾਹੀਦਾ। ਸੋ ਇਹ ਇੱਕ ਛੋਟਾ ਮੋਟਾ ਐਲੀਜੀਬਿਲਿਟੀ ਕ੍ਰਾਈਟੇਰੀਆ। ਬਾਕੀ ਜਿਹੜੀ Visitor Visa ਦੀ ਪ੍ਰੋਫਾਈਲ ਹੁੰਦੀ ਹੈ, ਲਗਭਗ ਡਾਕੂਮੈਂਟੇਸ਼ਨ ਸਿੰਪਲ ਜਿਹੀ ਗੱਲ ਹੈ ਕਿ ਡਾਕੂਮੈਂਟੇਸ਼ਨ ਜਿਹੜੀ ਹੈ ਲਗਭਗ ਉਹਦੇ ਨਾਲ ਮਿਲਦੀ ਜੁਲਦੀ ਹੁੰਦੀ ਹੈ। ਜੇਕਰ ਕਿਸੇ ਨੂੰ ਸਪੈਸ਼ਲੀ ਇਸ ਬਾਰੇ ਮਤਲਬ ਕੰਸਲਟੇਸ਼ਨ ਲੈਣਾ ਜਾਂ ਪੁੱਛਣਾ ਹੈ ਮੈਨੂੰ, ਤਾਂ WhatsApp ਦਾ ਨੰਬਰ ਦਿੱਤਾ ਹੋਇਆ, ਉੱਤੇ ਅਪਾਇੰਟਮੈਂਟ ਲੈ ਕੇ ਮੇਰੇ ਨਾਲ ਗੱਲ ਕਰ ਸਕਦੇ ਹੋ। ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।